ਆਜ਼ਾਦੀ ਦਿਹਾੜੇ ਦੇ ਮੱਦੇਨਜ਼ਰ ਬਟਾਲਾ ਸ਼ਹਿਰ 'ਚ ਬਟਾਲਾ ਪੰਜਾਬ ਪੁਲਿਸ ਵੱਲੋਂ ਕਾਨੂੰਨ ਵਿਵਸਥਾ ਨੂੰ ਬਣਾਏ ਰੱਖਣ ਦੇ ਮੰਤਵ ਨਾਲ ਐਸਐਚਓ ਜਸਜੀਤ ਸਿੰਘ ਦੀ ਅਗਵਾਈ ਵਿੱਚ ਬਟਾਲਾ ਰੇਲਵੇ ਸਟੇਸ਼ਨ ਤੇ ਬਟਾਲਾ ਬੱਸ ਅੱਡੇ ਤੇ ਚਲਾਇਆ ਸਰਚ ਅਭਿਆਨ। ਇਸ ਮੌਕੇ ਐਸਐਚਓ ਨੇ ਦੱਸਿਆ ਕਿ ਉਹਨਾਂ ਵੱਲੋਂ ਹਰ ਢੰਗ ਨਾਲ ਸੁਰੱਖਿਆ ਦੇ ਕਰੜੇ ਪ੍ਰਬੰਧ ਕੀਤੇ ਗਏ ਹਨ। ਉੱਥੇ ਹੀ ਉਹਨਾਂ ਦੱਸਿਆ ਕਿ ਪੰਜਾਬ ਪੁਲਿਸ ਵੱਲੋਂ ਹਰ ਸ਼ੱਕੀ ਵਿਅਕਤੀ ਦੀ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਸਰਚ ਅਭਿਆਨ ਵੀ ਉਸੇ ਦੀ ਕੜੀ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲੋਕ ਬਟਾਲਾ ਪੁਲਿਸ ਦਾ ਸਾਥ ਦੇਣ।
ਮਾਈਕ ਅੱਡੇ ਥੱਲੇ ਕਰੀ।
ਮੇਰਾ ਪੈਰ ਨਾ ਦਿਖਾਈ। ਹਾਂ।
ਨਹੀਂ ਨਹੀਂ ਕਵਾਤਰਾ ਸਾਹਿਬ, ਪਤਾ ਜੀ ਮੈਨੂੰ ਕਵਾਤਰਾ ਸਾਹਿਬ।
ਪਿੱਛੇ ਆ ਜਾਓ ਭਾਈ ਸਾਹਿਬ, ਪਿੱਛੇ ਆਓ।
ਮਾੜਾ ਜਿਹਾ ਚੱਲਣ ਦਾ ਵੀ ਕਰਾ ਦਿਓ, ਥੋੜਾ ਜਿਹਾ ਚਲਿਓ, ਮਾੜਾ ਜਿਹਾ
ਭਾਈ ਪਿੱਛੇ ਆ ਯਾਰ।
ਬੜੇ ਸਾਹਿਬ, ਪਿੱਛੇ ਆ ਜਾਓ।
ਨੋਨੇ ਪਾਪਾ, ਉਹ ਬੈਗ ਲਓ, ਬੈਗ ਫੜੋ ਅੰਦਰੋਂ, ਉਹ ਦੁਕਾਨ ਤੋਂ।
ਹਾਂਜੀ ਸਰ, ਅੱਜ ਦਾ ਫਲੈਗ ਮਾਰਚ ਬਾਰੇ ਥੋੜਾ ਦੱਸ ਦਿਓ।
ਜਿਸ ਤਰ੍ਹਾਂ ਇਹ ਤੁਹਾਨੂੰ ਪਤਾ ਜੀ, ਪੰਦਰਾਂ ਅਗਸਤ ਆ ਰਹੀ ਹੈ ਜੀ। ਪੰਦਰਾਂ ਅਗਸਤ ਦੇ ਸੰਬੰਧ ਦੇ ਵਿੱਚ ਸੀਨੀਅਰ ਅਫਸਰਾਂ ਦੇ ਐਸਐਸਪੀ ਸਾਹਿਬ ਦੇ ਹੁਕਮ ਨਾਲ ਇਹ ਸਾਰੇ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਵਾ, ਜਿਹੜਾ ਕਿ ਆਪਣਾ ਖਜੂਰੀ ਗੇਟ, ਹਸਲੀ ਗੇਟ, ਬੈਂਕ ਕਲੋਨੀ ਥਾਣੀ ਹੁੰਦਾ ਹੋਇਆ ਗਾਂਧੀ ਕੈਂਪ ਵਾਲੇ ਪਾਸੇ ਹੀ ਜਾਵਾਂਗੇ। ਤੇ ਨਾਲ ਸਾਡੇ ਡੀਐਸਪੀ ਹੈੱਡਕੁਆਟਰ ਸਾਹਿਬ ਨੇ ਸਰਦਾਰ ਰਛਪਾਲ ਸਿੰਘ ਜੀ, ਡੀਐਸਪੀ ਡੇਰਾ ਨੇ ਤੇ ਸਾਡੇ ਸਾਰੇ ਸਬ ਡਿਵੀਜ਼ਨ ਦੇ ਐਸਐਚਓ ਤੇ ਬਾਹਰੋਂ ਐਸਐਚਓ ਵੀ ਆਏ, ਫੋਰਸ ਸਾਡੇ ਨਾਲ ਨੇ ਸਾਰੀ। ਲੋਕਾਂ ਦੇ ਵਿੱਚ ਜਿਹੜੀ ਡਰ ਦੀ ਭਾਵਨਾ ਖਤਮ ਹੋਵੇ ਤੇ ਲੋਕ ਖੁਸ਼ੀ-ਖੁਸ਼ੀ ਆਪਣਾ ਪੰਦਰਾਂ ਅਗਸਤ ਨੂੰ ਮਨਾਉਣ, ਤੇ ਜਿਹੜੇ ਮਾੜੇ ਅਨਸਰ ਆ ਉਹ ਕੋਈ ਸ਼ਰਾਰਤ ਨਾ ਕਰ ਜੇ। ਜੋ ਕੋਈ ਲਵਾਰਸ ਮੋਟਰਸਾਈਕਲ ਕਿਸੇ ਨੂੰ ਮਿਲਦਾ, ਮੇਰੇ ਵੱਲੋਂ ਤੁਹਾਡੇ ਜਰੀਏ ਅਪੀਲ ਆ, ਕੋਈ ਲਵਾਰਸ ਚੀਜ਼ ਜਾਂ ਲਵਾਰਸ ਮੋਟਰਸਾਈਕਲ ਮਿਲਦਾ ਤਾਂ ਸਾਨੂੰ ਜ਼ਰੂਰ ਦੱਸੋ। ਪੰਦਰਾਂ ਅਗਸਤ ਬਾਅਦ 'ਚ ਕੋਈ ਸ਼ਰਾਰਤੀ ਅਨਸਰ ਆਪਣੀ ਕਾਮਯਾਬੀ ਨਾ ਕਰ ਲੇ ਕੋਈ।
India Crime News, जुल्म के खिलाफ जंग। आप देख रहे हैं India Crime News.